ਦੇਖੋ ਇਹ ਸਾਡੇ ਮਾਨਯੋਗ ਐਸਪੀ ਸਾਹਿਬ ਸ਼੍ਰੀ वरुण ਸ਼ਰਮਾ ਜੀ ਆਈਪੀਐਸ ਅਤੇ ਸਾਡੇ ਡੀਐਸਪੀ ਨਾਬਾ ਸਰਦਾਰ ਗੁਰਿੰਦਰ ਸਿੰਘ ਪੱਲ ਇਹਨਾਂ ਵੱਲੋਂ ਬਹੁਤ ਸਖਤ ਦਿਸ਼ਾ ਨਿਰਦੇਸ਼ ਕੀ ਸਾਨੂੰ ਕਿ ਨਾਭਾ ਸ਼ਹਿਰ ਦੇ ਵਿੱਚ ਕੋਈ ਵੀ ਵਿਅਕਤੀ ਕੋਈ ਵੀ ਸ਼ਰਾਬਤੀ ਅਨਸਰ ਖਰੀਦ ਕੇ ਕਿਸੇ ਵੀ ਪ੍ਰਕਾਰ ਜਿਹੜੀ ਚਾਈਨੀਜ਼ ਡੋਰ ਹੈ ਜਿਨ੍ਹਾਂ ਤਾਂ ਵਰਤੋਂ ਕਰੇ ਉਹਦੇ ਨਾਲ ਹੀ ਇਹਦੀ ਖਰੀਦੋ ਫਰੋਖਤ ਕਰੇ ਤੇ ਇਸ ਲਈ ਸਾਡੇ ਵੱਲੋਂ ਸਾਰੇ ਸ਼ਹਿਰ ਦੇ ਵਿੱਚ ਅਨਾਉਂਸਮੈਂਟ ਵੀ ਕਰਵਾਈ ਗਈ ਸੀ ਮਿਲਣ ਦੀ ਕਰਵਾ ਕੇ ਇਹਨਾਂ ਨੂੰ ਸੂਚਿਤ ਕੀਤਾ ਗਿਆ ਸੀ ਅਤੇ ਮਾੜੇ ਅਨਸਰਾਂ ਨੂੰ ਅਸੀਂ ਇੱਕ ਬਹੁਤ ਸਖਤ ਸੁਨੇਹਾ ਪਹਿਲਾਂ ਦਿੱਤਾ ਕਿ ਕੋਈ ਵੀ ਵਿਅਕਤੀ ਇਹ ਚਾਇਨਾ ਡੋਰ ਨੂੰ ਨਾ ਵੇਚੇ ਤੇ ਨਾ ਇਹਦੀ ਵਰਤੋਂ ਕਰੇ ਜੇ ਇਹ ਨਾ ਵੱਲੋਂ ਕਿਸੇ ਵੱਲੋਂ ਵੀ ਇਸ ਦੀ ਵਰਤੋਂ ਕੀਤੀ ਜਾਂਦੀ ਹੈ ਤਾਂ ਅਸੀਂ ਬਹੁਤ ਸ਼ਕਤੀ ਨਾਲ ਇਹਨਾਂ ਦਾ ਸਾਹਮਣਾ ਕਰਾਂਗੇ ਤੇ ਇਸੇ ਲੜੀ ਦੇ ਵਿੱਚ ਅਸੀਂ ਕੱਲ ਮਿਤੀ 13 ਨੂੰ 13 ਜਨਵਰੀ 2026 ਨੂੰ ਇੱਕ ਲੜਕੇ ਨੂੰ ਅਸੀਂ ਕਾਬੂ ਕੀਤਾ ਸੀ ਜੋ ਲੁੱਕ ਛੁਪ ਕੇ ਇਸ ਚਾਇਨਾ ਡੋਰ ਨੂੰ ਚਾਇਨਾ ਡੋਰ ਨੂੰ ਵੇਚ ਰਿਹਾ ਸੀ ਤੇ ਇਹ ਦੇ ਕੋਲੋਂ ਅਸੀਂ ਕੁੱਲ 80 ਜਿਹੜੀ ਚਾਈਨਾ ਨੋਰ ਦੇ ਗੁੱਟ ਨੇ ਉਹ ਬਰਾਮਦ ਕੀਤੇ ਨੇ ਜੀ ਤੇ ਕੀ ਕਾਦਾ ਕੰਮ ਕਰਦਾ ਗਿਆ ਬੱਚੀ ਇਹ ਦਿਹਾੜੀ ਨਪਾਈ ਕਰਦਾ ਲੜਕਾ ਤੇ ਅਸਲ ਚ ਇਹ ਕੁਝ ਦਿਨ ਪਹਿਲਾਂ ਹੀ ਇਹ ਕੰਮ ਸ਼ੁਰੂ ਕੀਤਾ ਸੀ ਤੇ ਸਾਡੇ ਕੋਲ ਜਿਸ ਤਰ੍ਹਾਂ ਅਸੀਂ ਅਡਰ ਟੀਮਾਂ ਦਾ ਗਠਨ ਕੀਤਾ ਹੋਇਆ ਸੀ ਜੋ ਹਰ ਸਮੇਂ ਹੀ ਨਵਾਬ ਸ਼ਹਿਰ ਦੇ ਵਿੱਚ ਸਕਰੀਆ ਸੀਗੇ ਬਹੁਤ ਐਕਟਿਵ ਹੋਏ ਬੇਸੀ ਸਾਡੇ ਸਾਡੀ ਪੁਲੀਸ ਟੀਮ ਤੇ ਇਹਨੇ ਕੁਝ ਦਿਨ ਪਹਿਲਾਂ ਹੀ ਆਪਣਾ ਸ਼ੁਰੂ ਕੀਤਾ ਸੀ ਇਹ ਖਰੀਦੋ ਫਰੋਖਤ ਦਾ ਕੰਮ ਤੇ ਕੱਲ ਅਸੀਂ ਇਸ ਨੂੰ ਸ਼ਾਮ ਵੇਲੇ ਕਾਬੂ ਕੀਤਾ ਇਹ ਨਾਮ ਕੀ ਹੈ ਇਹਦਾ ਹੈ ਕਿੱਥੋਂ ਲਿਆਂਦਾ ਸੀ ਕਿੱਥੇ ਸਟੇਟ ਪਾਲਵਰਡ ਲਿਖ ਸੀ ਇਹ ਦੇਖੋ ਜੀ ਇਹ ਇਹਦਾ ਨਾਮ ਹੈ ਜਤਨ ਪੁੱਤਰ ਹਰੀਸ਼ ਕਿਥੇ ਤੇ ਇਹ 90 90 ਦਾ ਹੀ ਰਹਿਣ ਵਾਲਾ ਹੈ ਤੇ ਇਹਨੂੰ ਕੱਲ ਸ਼ਾਮ ਨੂੰ ਸਾਡੀ ਟੀਮ ਵੱਲੋਂ ਕਾਬੂ ਕੀਤਾ ਗਿਆ ਹਾਲੇ ਜਿਹੜੀ ਬਾਕੀ ਇਹ ਕਿੱਥੋਂ ਲਿਆਂਦਾ ਸੀ ਇਹਦੇ ਨਾਲ ਹੋਰ ਕੌਣ-ਕੌਣ ਨੇ ਸਾਰੇ ਅਸੀਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਜਦੋਂ ਇਹ ਕੰਪਲੀਟ ਹੋਏਗੀ ਤੁਹਾਨੂੰ ਇਹ ਅਸੀਂ ਵਕਰੇ ਤੋਂ ਉੱਤੇ ਦੱਸ ਦਾਂਗੇ ਕਿਹੜੀ ਧਾਰਾ ਦੇ ਤਹਿਤ ਹੁੰਦੀ ਹੈ ਇਹ ਸਾਰਾ ਮਾਮਲਾ ਇਹ 223 ਦੇ ਬੀਐਨਐਸ ਦੇ ਅਧੀਨ ਇਹ ਮਕਦਮਾ ਦਰਜ ਰਜਿਸਟਰ ਕੀਤਾ ਗਿਆ ਦਰਸਲ ਇਹ ਮਾਨਯੋਗ ਐਨਸੀ ਸਾਹਿਬ ਵੱਲੋਂ ਇੱਥੇ ਇਸ ਤੇ ਆਰਡਰ ਵੀ ਲਿਖ ਕੇ ਪਾਸ ਕੀਤੇ ਹੋਏ ਨੇ ਉਹਨਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਇਹ ਜਿਹੜਾ ਕੇਸ ਹੈ ਦਰਜ ਰਜਿਸਟਰ ਕੀਤਾ ਜੀ ਇੱਕ ਇਹ ਜਿਹੜਾ ਜਿਹੜਾ ਮੇਨ ਜਿਵੇਂ ਹੋਰ ਵੀ ਦੁਕਾਨਦਾਰ ਵੇਚ ਰਹੇ ਉਹਨਾਂ ਨੂੰ ਕੀ ਮੈਸੇਜ ਆ ਜਾਜੂ ਤੁਹਾਡੇ ਕੋਲ ਦੇਖੋ ਇਹ ਪਹਿਲੀ ਗੱਲ ਤਾਂ ਇਹ ਸੋਸਾਇਟੀਲ ਪੁਆਇੰਟ ਆਫ View ਨਾਲ ਹੀ ਇਹ ਦੇਖਿਆ ਜਾਵੇ ਤਾਂ ਇਹ ਬਹੁਤ ਮਾੜੀ ਚੀਜ਼ ਹੈ ਚਾਈਨਾ ਡੋਰ ਇਹਦੇ ਨਾਲ ਜਿਹੜੇ ਪੰਛੀ ਵੀ ਨੇ ਇਨਸਾਨ ਵੀ ਨੇ ਸਭ ਨੂੰ ਹੀ ਨੁਕਸਾਨ ਹੁੰਦਾ ਆਪਾਂ ਪਿਛਲੇ ਦਿਨਾਂ 'ਚ ਦੇਖਿਆ ਵੀ ਹੈ ਕਈ ਹੈ ਜੀ ਇਨਸੀਡੈਂਟ ਆਪਣੇ ਸਾਹਮਣੇ ਆਏ ਨੇ ਕਿ ਕਈ ਵੇਲੇ ਪੰਛੀ ਨੇ ਉਹਨਾਂ ਦੇ ਸੱਟਾਂ ਲਗੀਆਂ ਨੇ ਕਈਆਂ ਵੀ ਵਾਹਕਲ ਚਲਾਉਂਦੇ ਹੋਏ ਉਹਨਾਂ ਦੀ ਸੱਟਾਂ ਖਾਧੀਆਂ ਨੇ ਕਈਆਂ ਨੇ ਅੱਜ ਦਾ ਥਾਂ 'ਤੇ ਤੇ ਇਸ ਰਿਗਾਰਡਿੰਗ ਮਤਲਬ ਸਾਰਿਆਂ ਨੂੰ ਸਾਡੇ ਵੱਲੋਂ ਇਹ ਸੁਨੇਹਾ ਹੈ ਕਿ ਖੁਸ਼ੀਆਂ ਲਈ ਬਣਾਏ ਜਾਂਦੇ ਹਨ ਤਿਉਹਾਰ ਤਾਂ ਇਸ ਲਈ ਪਲੀਜ਼ ਇਸ ਦੀ ਵਰਤੋਂ ਕਰਕੇ ਕਿਸੇ ਹੋਰ ਦਾ ਨੁਕਸਾਨ ਆਪਾਂ ਨਾ ਕਰੀਏ ਅਗਰ ਫੇਰ ਵੀ ਜੇਕਰ ਕੋਈ ਇਸ ਦੀ ਹੁਣ ਵਰਤੋਂ ਕਰੂਗਾ ਤਾਂ ਉਹਨੂੰ ਬਹੁਤ ਹੀ ਸ਼ਕਤੀ ਨਾਲ ਅਸੀਂ ਜਿੱਟਾਂਗੇ ਸਟ ਕਈ ਬੱਚੇ ਪਤੰਗ ਛਡਾਉਣ ਦੇ ਬੱਚਿਆਂ ਤੇ ਕੀ ਮਾਮਲਾ ਰਜੂ ਜਾ ਉਹਨਾਂ ਨੂੰ ਪੇਰੈਂਟਸ ਵੀ ਇਨਵੋਲ ਕਰੋ ਦੇਖੋ ਕਿ ਐਸ ਪਰ ਲਾਅ ਹੀ ਇਹਨੂੰ ਅਮਲ ਵਿੱਚ ਲਿਆਵਾਂਗੇ ਕਾਨੂੰਨ ਦੇ ਦਾਇਰੇ ਚ ਰਹਿ ਕੇ ਹੀ ਅਸੀਂ ਆਪਣੀ ਜਿਹੜੀ ਕਾਰਵਾਈ ਹੈ ਉਹ ਕਰਾਂਗੇ ਬਟ ਬੱਚਿਆਂ ਨੂੰ ਅਸੀਂ ਸचेत ਕਰਨਾ ਚਾਹੁੰਦੇ ਆ ਤੇ ਉਹਨਾਂ ਨੂੰ ਹਦਾਇਤ ਕਰਨਾ ਚਾਹੁੰਦੇ ਆ ਬੇਨਤੀ ਕਰਨਾ ਚਾਹੁੰਦੇ ਆ ਕਿ ਇਸ ਚਾਈਨਾ ਡੋਰ ਨੂੰ ਨਾ ਵਰਤੋ ਜਿਹੜੀ ਆਨ ਡੋਰ ਹੈ ਖੁਸ਼ੀਆਂ ਦਾ ਤਿਉਹਾਰ ਤਾਂ ਉਹਦੇ ਨਾਲ ਵੀ ਬਣਾਇਆ ਜਾ ਸਕਦਾ ਠੀਕ ਹੈ ਜੀ ਕਿਸੇ ਹੋਰ ਨੂੰ ਨੁਕਸਾਨ ਪਹੁੰਚਾ ਕੇ ਆਪ ਖੁਸ਼ ਹੋਣਾ ਉਗ ਆਮ ਲੋਕਾਂ ਨੂੰ ਕੀ ਸਨੇਹਾ ਦੇਵੋਗੇ ਕਿਵੇਂ ਤੁਹਾਡੇ ਨਾਲ ਸੰਪਰਕ ਕਰਨ ਜਾਂ ਉਹਨਾਂ ਨੂੰ ਕੀ ਕਹੋਗੇ ਆਮ ਲੋਕਾਂ ਨੂੰ ਮੇਰਾ ਇਹ ਸਨੇਹਾ ਹੈ ਮੇਰੀ ਰਿਕੁਐਸਟ ਵੀ ਹੈ ਤੇ ਮਾਰੇ ਅੰਸਰਾਂ ਨੂੰ ਮੇਰੀ ਚੇਤਾਵਨੀ ਹੈ ਕਿ ਕਿਸੇ ਵੀ ਪ੍ਰਕਾਰ ਇਸ ਲੋ ਚਾਈਨਾ ਡੋਰ ਦੀ ਵਰਤੋਂ ਨਾ ਕਰਨ ਤੇ ਆਮ ਪਬਲਿਕ ਆਪਣੇ ਘਰਾਂ ਦੇ ਵਿੱਚ ਆਪਣੇ ਛੱਤਾਂ ਦੇ ਪਤੰਗ ਵਗੈਰਾ ਜਿਹੜਾ ਕੋਈ ਉਡਾ ਰਿਹਾ ਹੈ ਤਾਂ ਉਹ ਕੋਈ ਵੀ ਆਮ ਡੋਰ ਜਿਹੜੀ ਬਾਜ਼ਾਰ 'ਚ ਅਵੇਲੇਬਲ ਹੈ ਉਹਨੂੰ ਯੂਜ਼ ਕਰਕੇ ਉਹ ਕਰ ਸਕਦਾ ਹੈ ਬਟ ਜਿਹੜੀ ਆ ਮੌਤ ਦੀ ਡੋਰ ਹੈ ਇਸ ਚੀਜ਼ ਤੋਂ ਇਹ ਗਰੇਜ ਕਰਨ ਅਦਰਵਾਈਜ਼ ਜੋ ਕਾਨੂੰਨ ਸਾਨੂੰ ਇਜਾਜ਼ਤ ਦੇਊਗਾ ਅਸੀਂ 60 ਤੋਂ 60 ਇਹਨਾਂ ਦੇ ਕਾਰਵਾਈਆਂ ਨੂੰ ਚਲਿਆਂਗੇ ਜਿਹੜਾ ਬੱਚਾ ਡਾਉਂਦਾ ਉਹਦੇ ਪੇਰੈਂਟਸ ਨੂੰ ਵੀ ਪਤਾ ਹੁੰਦਾ ਕਿ ਚਾਈਨਿਕ ਡੋਰ ਦਾ ਉਹ ਕਿਉਂ ਇਸ ਚੀਜ਼ ਨਾਲ ਦੇਖੋ ਅਸੀਂ ਆਪਣੇ ਵੱਲੋਂ ਸਾਰਿਆਂ ਨੂੰ ਇਸ ਚੀਜ਼ ਸੰਬੰਧੀ ਜਾਣੂ ਕਰਾਇਆ ਅਸੀਂ ਜਾਗਰੂਕ ਵੀ ਕੀਤਾ ਅਸੀਂ ਫਲੈਕਸ ਵਿੱਚ ਪੁਆਏ ਸੀਗੇ ਪਿੱਛੇ ਤਾਂ ਹੁਣ ਇਸ ਚੀਜ਼ ਦਾ ਅਸਰ ਵੀ ਦੇਖਣ ਨੂੰ ਮਿਲਿਆ ਹੈ ਬਹੁਤ ਆਮ ਜੀ ਮੈਂ ਪਹਿਲਾਂ ਕਰੀ ਆਮ ਮਿਲਦੀ ਹੁੰਦੀਆਂ ਸੀ ਹੁਣ ਇਹ ਬਿਲਕੁਲ ਹੀ ਬੈਂਡ ਹੈ ਤੇ ਬਹੁਤ ਹੀ ਓਕੇ ਜਿਵੇਂ ਆ ਜਿਵੇਂ ਲੁਕ ਚੁੱਕ ਕੇ ਦੇ ਰਿਆ ਸੀਗਾ ਤਾਂ ਇਹਨੂੰ ਕਾਬੂ ਕਰ ਲਿਆ ਤਾਂ ਸਾਨੂੰ ਉਮੀਦ ਹੈ ਕਿ ਹੁਣ ਕੋਈ ਵੀ ਇਸ ਤਰ੍ਹਾਂ ਦਾ ਕੰਮ ਨਹੀਂ ਕਰੂਗਾ ਤੇ ਪੇਰੈਂਟਸ ਨੂੰ ਵੀ ਇਹ ਰਿਕੁਐਸਟ ਹੈ ਕਿ ਆਪਣੇ ਬੱਚਿਆਂ ਨੂੰ ਸਮਝਾਣ ਜਾਗਰੂਕ ਕਰਨ ਕਿ ਇਸ ਡੋਰ ਦੀ ਵਰਤੋਂ ਉਹ ਨਾ ਕਿੰਨੇ ਕਦੀ ਵੇਚਦਾ ਸੀ ਇੱਕ ਗੁੱਟ ਕੀ ਇਹ ਕੋ ਲੱਗਿਆ ਪਰ ਮੁੰਡਲੀ ਨਹੀਂ ਜਾਣਦਾ ਸਰ ਇਹ ਇਨਵੈਸਟੀਗੇਸ਼ਨ ਦਾ 파ਰਟ ਹੈ ਤੁਹਾਨੂੰ ਅਸੀਂ ਵੱਖਰੇ ਤੌਰ ਤੇ ਦੱਸ ਦਾਂਗੇ ਕਿ ਕਿੰਨੇ ਕਦੀ ਇਹਦੀ ਕੀਮਤ ਸੀਗੀ ਇਹਦੀ ਕੋ ਇਹ ਸਾਡੇ ਮਾਨਯੋਗ ਐਸਪੀ ਸਾਹਿਬ ਸ਼੍ਰੀ ਵਰੁਣ ਸ਼ਰਮਾ ਜੀ ਆਈਪੀਐਸ ਅਤੇ ਸਾਡੇ ਡੀਐਸਪੀ ਨਾਬਾ ਸਰਦਾਰ ਗੁਰਿੰਦਰ ਸਿੰਘਪਲ ਇਹਨਾਂ ਵੱਲੋਂ ਬਹੁਤ ਸਖਤ ਦਿਸ਼ਾ ਨਿਰਦੇਸ਼ ਸੀ ਕਿ ਸਾਨੂੰ ਕਿ ਨਾਬਾ ਸ਼ਹਿਰ ਦੇ ਵਿੱਚ ਕੋਈ ਵੀ ਵਿਅਕਤੀ ਕੋਈ ਵੀ ਸ਼ਰਾਬਤੀ ਅਨਸਰ ਕਰ ਕਿਸੇ ਵੀ ਪ੍ਰਕਾਰ ਜਿਹੜੀ ਚਾਈਨੀਜ਼ ਡੋਰ ਹੈ ਜਿੰਨਾ ਤਾਂ ਵਰਤੋਂ ਕਰੇ ਉਹਦੇ ਨਾਲ ਹੀ ਇਹਦੀ ਖਰੀਦੋ ਫੋਟ ਕਰੇ ਤੇ ਇਸ ਲਈ ਸਾਡੇ ਵੱਲੋਂ ਸਾਰੇ ਸ਼ਹਿਰ ਦੇ ਵਿੱਚ ਅਨਾਉਂਸਮੈਂਟ ਵੀ ਕਰਵਾਈ ਗਈ ਸੀ ਮਿਲੰਦੀ ਕਰਾ ਕੇ ਇਹਨਾਂ ਨੂੰ ਸੂਚਿਤ ਕੀਤਾ ਗਿਆ ਸੀ ਅਤੇ ਮਾਰੇ ਅੰਤਰਾ ਨੂੰ ਅਸੀਂ ਇੱਕ ਬਹੁਤ ਸਖਤ ਸਨੇਹਾ ਪਹਿਲਾਂ ਦਿੱਤਾ ਕਿ ਕੋਈ ਵੀ ਵਿਅਕਤੀ ਇਹ ਚਾਈਨਾ ਡਰਨ ਨੂੰ ਨਾ ਵੇਚੇ ਤੇ ਨਾ ਇਹਦੀ ਵਰਤੋਂ ਕਰੇ ਜੇ ਇਹਨਾਂ ਵੱਲੋਂ ਕਿਸੇ ਵੱਲੋਂ ਵੀ ਇਸ ਦੀ ਵਰਤੋਂ ਕੀਤੀ ਜਾਂਦੀ ਹੈ ਤਾਂ ਅਸੀਂ ਬਹੁਤ ਸਖਤੀ ਨਾਲ ਇਹਨਾਂ ਦਾ ਸਾਹਮਣਾ ਕਰਾਂਗੇ ਤੇ ਇਸੇ ਲੜੀ ਦੇ ਵਿੱਚ ਅਸੀਂ ਕੱਲ ਮਿਤੀ 13 ਨੂੰ 13 ਜਨਵਰੀ 2022 ਨੂੰ ਇੱਕ ਲੜਕੇ ਨੂੰ ਅਸੀਂ ਕਾਬੂ ਕੀਤਾ ਸੀ ਜੋ ਲੁੱਕ ਛੁਪ ਕੇ ਇਸ ਚਾਈਨਾ ਲੋ ਚਾਈਨਾ ਡੋਰ ਨੂੰ ਵੇਚ ਰਿਹਾ ਸੀ ਤੇ ਇਹ ਦੇ ਕੋਲੋਂ ਅਸੀਂ ਕੁੱਲ 80 ਜਿਹੜੀ ਚਾਈਨਾ ਡੋਰ ਦੇ ਗੁੱਟ ਨੇ ਉਹ ਬਰਾਮਦ ਕੀਤੇ ਨੇ ਜੀ ਤੇ ਕੀ ਕਾ ਦਾ ਕੰਮ ਕਰਦਾ ਗਿਆ ਇਹ ਬੱਚੀ ਇਹ ਦਿਹਾੜੀ ਨੱਪਾਈ ਕਰਦਾ ਲੜਕਾ ਤੇ ਅਸਲ ਚ ਇਹਨੇ ਕੁਝ ਦਿਨ ਪਹਿਲਾਂ ਹੀ ਇਹ ਕੰਮ ਸ਼ੁਰੂ ਕੀਤਾ ਸੀ ਤੇ ਸਾਡੇ ਕੋਲ ਜਿਸ ਤਰ੍ਹਾਂ ਅਸੀਂ ਅੱਧਾ ਟੀਮਾਂ ਦਾ ਗਠਨ ਕੀਤਾ ਹੋਇਆ ਸੀ ਜੋ ਹਰ ਸਮੇਂ ਹੀ ਨਾਬਾਦ ਸ਼ਹਿਰ ਦੇ ਵਿੱਚ ਸਕਰੀਆ ਸੀਗੇ ਬਹੁਤ ਐਕਟਿਵ ਹੋਏ ਬੇਸੀ ਸਾਡੇ ਸਾਡੀ ਪੁਲੀਸ ਟੀਮ ਤੇ ਇਹਨੇ ਕੁਝ ਦਿਨ ਪਹਿਲਾਂ ਹੀ ਆਪਣਾ ਸ਼ੁਰੂ ਕੀਤਾ ਸੀ ਇਹ ਖਰੀਦੋ ਫਰੋਖਤ ਦਾ ਕੰਮ ਤੇ ਕੱਲ ਅਸੀਂ ਇਸ ਨੂੰ ਸ਼ਾਮ ਵੇਲੇ ਕਾਬੂ ਕੀਤਾ ਇਹ ਨਾਮ ਕੀ ਹੈ ਇਹਦਾ ਹੈ ਕਿੱਥੋਂ ਲੈਂਦਾ ਸੀ ਕਿੱਥੇ ਸਟੇਟ ਪਾਰਵਡ ਲਿਖ ਸੀ ਇਹ ਦੇਖੋ ਜੀ ਇਹਦਾ ਨਾਮ ਹੈ ਜਤਿਨ ਪੁੱਤਰ ਹਰੀਸ਼ ਕਿਥੇ ਰਹਿੰਦੇ ਤੇ ਇਹ ਨਾਬਾਦ ਨਾਬੇ ਦਾ ਹੀ ਰਹਿਣ ਵਾਲਾ ਹੈ ਤੇ ਇਹਨੂੰ ਕੱਲ੍ਹ ਸ਼ਾਮ ਨੂੰ ਸਾਡੀ ਟੀਮ ਵੱਲੋਂ ਕਾਬੂ ਕੀਤਾ ਗਿਆ ਹਲੇ ਜਿਹੜੀ ਬਾਕੀ ਇਹ ਕਿੱਥੋਂ ਲੈਂਦਾ ਸੀ ਇਹਦੇ ਨਾਲ ਹੋਰ ਕੌਣ-ਕੌਣ ਨੇ ਸਾਰੀ ਅਸੀਂ ਇਨਵੈਸਟੀਗੇਸ਼ਨ ਦਾ 파ਟਾ ਜਦੋਂ ਇਹ ਕੰਪਲੀਟ ਹੋਏਗੀ ਤੁਹਾਨੂੰ ਇਹ ਅਸੀਂ ਬਕਰੀ ਤੌਰ ਤੇ ਦੱਸ ਦਾਂਗੇ ਕਿਹੜੀ ਧਾਰਾ ਦੇ ਤਹਿਤ ਹੁੰਦੀ ਹੈ ਇਹ ਸਾਰਾ ਮਾਮਲਾ ਇਹ 223 ਦੇ ਬੀਐਨਐਸ ਦੇ ਅਧੀਨ ਇਹ ਮਕਦਮਾ ਦਰਜ ਰਜਿਸਟਰ ਕੀਤਾ ਗਿਆ ਦਰਸਲ ਇਹ ਮਾਨਯੋਗ ਡੀਸੀ ਸਾਹਿਬ ਵੱਲੋਂ ਇੱਥੇ ਇਸ ਤੇ ਆਰਡਰ ਵੀ ਲਿਖਤ ਪਾਸ ਕੀਤੇ ਹੋਏ ਨੇ ਉਹਨਾਂ ਨੂੰ ਮੋਕ ਰੱਖਦੇ ਹੋਏ ਅਸੀਂ ਇਹ ਜਿਹੜਾ ਕੇਸ ਹੈ ਦਰਜ ਰਜਿਸਟਰ ਕੀਤਾ ਜੀ ਇਹ ਇਹ ਜਿਹੜਾ ਜਿਹੜਾ ਮੇਨ ਜਿਵੇਂ ਆ ਹੋਰ ਵੀ ਦੁਕਾਨਦਾਰ ਵੇਚ ਰਹੇ ਉਹਨਾਂ ਨੂੰ ਕੀ ਮੈਸੇਜ ਆ ਜਾਜੂ ਤੁਹਾਡੇ ਕੋਲ ਦੇਖੋ ਇਹ ਪਹਿਲੀ ਗੱਲ ਤਾਂ ਇਹ ਸੋਸਾਇਟੀਲ ਪੁਆਇੰਟ ਆਫ View ਨਾਲ ਹੀ ਇਹ ਦੇਖਿਆ ਜਾਵੇ ਤਾਂ ਇਹ ਬਹੁਤ ਮਾੜੀ ਚੀਜ਼ ਹੈ ਇਹ ਚਾਈਨਾ ਡੋਰ ਇਹਦੇ ਨਾਲ ਜਿਹੜੇ ਪੰਛੀ ਵੀ ਨੇ ਇਨਸਾਨ ਵੀ ਨੇ ਸਭ ਨੂੰ ਹੀ ਨੁਕਸਾਨ ਹੁੰਦਾ ਆਪਾਂ ਪਿਛਲੇ ਦਿਨਾਂ 'ਚ ਦੇਖਿਆ ਵੀ ਹੈ ਕਈ ਹੈ ਜੀ ਇਨਸੀਡੈਂਟ ਆਪਣੇ ਸਾਹਮਣੇ ਆਏ ਨੇ ਕਿ ਕਈ ਜਿਹੜੇ ਪੰਛੀ ਨੇ ਉਹਨਾਂ ਦੇ ਸੱਟਾਂ ਲਗੀਆਂ ਨੇ ਕਈਆਂ ਦੀ ਵਾਹਕਲ ਚਲਾਉਂਦੇ ਹੋਏ ਉਹਨਾਂ ਦੀ ਸੱਟਾਂ ਖਾਧੀਆਂ ਨੇ ਕਈਆਂ ਨੇ ਅੱਜ ਦਾ ਥਾਂ ਵਾਤੇ ਤੇ ਇਸ ਰਿਗਾਰਡਿੰਗ ਮਤਲਬ ਸਾਰਿਆਂ ਨੂੰ ਹੀ ਸਾਡੇ ਵੱਲੋਂ ਇਹ ਸੁਨੇਹਾ ਹੈ ਕਿ ਖੁਸ਼ੀਆਂ ਲਈ ਬਣਾਏ ਜਾਂਦੇ ਤਿਉਹਾਰ ਤਾਂ ਇਸ ਲਈ ਪਲੀਜ਼ ਇਸ ਦੀ ਵਰਤੋਂ ਕਰਕੇ ਕਿਸੇ ਹੋਰ ਦਾ ਨੁਕਸਾਨ ਆਪਾਂ ਨਾ ਕਰੀਏ ਅਗਰ ਫੇਰ ਵੀ ਜੇਕਰ ਕੋਈ ਇਸ ਦੀ ਹੁਣ ਵਰਤੋਂ ਕਰੂਗਾ ਤਾਂ ਉਹਨੂੰ ਬਹੁਤ ਹੀ ਸ਼ਕਤੀ ਨਾਲ ਅਸੀਂ ਨੇ ਜਿੱਟਾ। ਬਟ ਕਈ ਬੱਚੇ ਪਤੰਗ ਧਰੋਣ ਦੇ ਬੱਚਿਆਂ ਤੇ ਕੀ ਮਾਮਲਾ ਰਜੂ ਜਾ ਉਹਨਾਂ ਨੂੰ ਪੇਰੈਂਟਸ ਵੀ ਇਨਵੋਲ ਕਰੋ ਵਿੱਚ। ਦੇਖੋ ਅਸੀਂ ਐਸ ਪਰ ਲਾਅ ਹੀ ਇਹਨੂੰ ਅਮਲ ਵਿੱਚ ਲਿਆਵਾਂਗੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਹੀ ਅਸੀਂ ਆਪਣੀ ਜਿਹੜੀ ਕਾਰਵਾਈ ਹੈ ਉਹ ਕਰਾਂਗੇ। ਬਟ ਬੱਚਿਆਂ ਨੂੰ ਅਸੀਂ ਸचेत ਕਰਨਾ ਚਾਹੁੰਦੇ ਆ ਤੇ ਉਹਨਾਂ ਨੂੰ ਹਦਾਇਤ ਕਰਨਾ ਚਾਹੁੰਦੇ ਆ, ਬੇਨਤੀ ਕਰਨਾ ਚਾਹੁੰਦੇ ਆ ਕਿ ਇਸ ਚਾਇਨਾ ਡੋਰ ਨੂੰ ਨਾ ਵਰਤੋ ਜਿਹੜੀ ਆਨ ਡੋਰ ਹੈ ਖੁਸ਼ੀਆਂ ਦਾ ਤਿਉਹਾਰ ਤਾਂ ਉਹਦੇ ਨਾਲ ਵੀ ਮਨਾਇਆ ਜਾ ਸਕਦਾ ਹੈ ਠੀਕ ਹੈ ਜੀ ਕਿਸੇ ਹੋਰ ਨੂੰ ਨੁਕਸਾਨ ਪਹੁੰਚਾ ਕੇ ਆਪ ਖੁਸ਼ ਹੋਣਾ ਉਗ ਆਮ ਲੋਕਾਂ ਨੂੰ ਕੀ ਸਨੇਹਾ ਦੇਵੋਗੇ ਕਿਵੇਂ ਤੁਹਾਡੇ ਨਾਲ ਸੰਪਰਕ ਕਰਨ ਜਾਂ ਉਹਨਾਂ ਨੂੰ ਕੀ ਕਹੋਗੇ ਆਮ ਲੋਕਾਂ ਨੂੰ ਮੇਰਾ ਇਹ ਸਨੇਹਾ ਹੈ ਮੇਰੀ ਰਿਕੁਐਸਟ ਵੀ ਹੈ ਕਿ ਮਾਰੇ ਅੰਦਰ ਨੂੰ ਮੇਰੀ ਚੇਤਾਵਨੀ ਹੈ ਕਿ ਕਿਸੇ ਵੀ ਪ੍ਰਕਾਰ ਇਸ ਡੋਰ ਚਾਇਨਾ ਡੋਰ ਦੀ ਵਰਤੋਂ ਨਾ ਕਰਨ ਤੇ ਆਮ ਪਬਲਿਕ ਆਪਣੇ ਘਰਾਂ ਦੇ ਵਿੱਚ ਆਪਣੇ ਝੱਟਾਂ ਦੇ ਪਤੰਗ ਵਗੈਰਾ ਜਿਹੜਾ ਕੋਈ ਉਡਾ ਰਿਹਾ ਹੈ ਤਾਂ ਉਹ ਕੋਈ ਵੀ ਆਮ ਡੋਰ ਜਿਹੜੀ ਬਾਜ਼ਾਰ 'ਚ ਅਵੇਲੇਬਲ ਹੈ ਉਹਨੂੰ ਯੂਜ਼ ਕਰਕੇ ਉਹ ਕਰ ਸਕਦਾ ਬਟ ਜਿਹੜੀ ਆ ਮੋਤ ਦੀ ਡੋਰ ਹੈ ਇਸ ਚੀਜ਼ ਤੋਂ ਇਹ ਗਰੇਜ ਕਰਨ ਆਦਰਵਾਇਸ ਜੋ ਕਾਨੂੰਨ ਸਾਨੂੰ ਇਜਾਜ਼ਤ ਦੇਊਗਾ ਅਸੀਂ ਸਖਤ ਤੋਂ ਸਖਤ ਇਹਨਾਂ ਦੇ ਕਾਰਵਾਈਆਂ ਨੂੰ ਚਲਿਆਂਗੇ ਜਿਹੜਾ ਬੱਚਾ ਉਡਾਉਂਦਾ ਉਹਦੇ ਪੇਰੈਂਟਸ ਨੂੰ ਵੀ ਪਤਾ ਹੁੰਦਾ ਕਿ ਚਾਈਨੈਸ ਡੋਰ ਦਾ ਉਹ ਕਿਉਂ ਇਸ ਚੀਜ਼ ਨੂੰ ਲੈ ਦੇਖੋ ਅਸੀਂ ਆਪਣੇ ਵੱਲੋਂ ਸਾਰਿਆਂ ਨੂੰ ਇਸਦੀ ਸੰਬੰਧੀ ਜਾਣੂ ਕਰਾਇਆ ਅਸੀਂ ਜਾਗਰੂਕ ਵੀ ਕੀਤਾ ਅਸੀਂ ਫਲੈਕਸ ਬੀਚ ਪਵਾਏ ਸੀਗੇ ਪਿੱਛੇ ਤਾਂ ਹੁਣ ਇਸ ਚੀਜ਼ ਦਾ ਅਸਰ ਵੀ ਦੇਖਣ ਨੂੰ ਮਿਲਿਆ ਹੈ ਬਹੁਤ ਆਮ ਜੀ ਮੈਂ ਪਹਿਲਾਂ ਕਰੀ ਆ ਆਮ ਮਿਲਦੀਆਂ ਹੁੰਦੀਆਂ ਸੀ ਹੁਣ ਇਹ ਬਿਲਕੁਲ ਹੀ ਬੈਨਡ ਹੈ ਤੇ ਬਹੁਤ ਹੀ ਓਕੇ ਜਿਵੇਂ ਆ ਜਿਵੇਂ ਲੁਕ ਚੁੱਕੇ ਦੇ ਰਹਿਆ ਸੀਗਾ ਤਾਂ ਇਹਨੂੰ ਕਾਬੂ ਕਰ ਲਿਆ ਤਾਂ ਸਾਨੂੰ ਉਮੀਦ ਹੈ ਕਿ ਹੁਣ ਕੋਈ ਵੀ ਇਸ ਤਰ੍ਹਾਂ ਦਾ ਕੰਮ ਨਹੀਂ ਕਰੂਗਾ ਤੇ ਪੇਰੈਂਟਸ ਨੂੰ ਵੀ ਇਹ ਰਿਕੁਐਸਟ ਹੈ ਕਿ ਆਪਣੇ ਬੱਚਿਆਂ ਨੂੰ ਸਮਝਾਂ ਜਾਗਰੂਕ ਕਰਨ ਕਿ ਇਸ ਡੋਰ ਦੀ ਵਰਤੋਂ ਉਹ ਨਾਲ ਕਿੰਨੇ ਕਦੀ ਵੇਚਦਾ ਸੀ ਇੱਕ ਗੁੱਟ ਕੀ ਇਹ ਕੋ ਲੱਗਿਆ ਪਰ ਮੁੰਡਲੀ ਜਾਣ ਸਰ ਇਹ ਇਨਵੈਸਟੀਗੇਸ਼ਨ ਦਾ 파ਰਟ ਹੈ ਤੁਹਾਨੂੰ ਅਸੀਂ ਵੱਖਰੇ ਤੌਰ ਤੇ ਦੱਸ ਦਾਂਗੇ ਕਿ ਕਿੰਨੇ ਕਦੀ ਇਹਦੀ ਕੀਮਤ ਸੀਗੀ ਇਹਦੀ